ਅਗਲੀ ਕਬੱਡੀ ਪਾਉਣ ਦੇ ਲਈ ਕਰਦਾ ਹੋਇਆ ਨੌਜਵਾਨ ਪਈ ਹੋਈ ਕਬੱਡੀ। ਚਾਰ ਜਾਫੀਆਂ ਵਿੱਚੋਂ ਹੁਣ ਕੌਣ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਇਸ ਨੌਜਵਾਨ ਨੂੰ ਡੱਕਣ ਦੀ ਰੱਖਣ ਦੀ। ਮੱਲੀਆਂ ਪਿੰਡ, ਸਾਬੀ ਦਾ ਪਿੰਡ, ਮਨੀ ਦਾ ਪਿੰਡ। ਲਓ ਬੁੱਗਾ ਕਰਦਾ ਟਰਾਈ, ਪਰ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਏ। ਚੱਲ ਵੀ ਨੌਜਵਾਨ ਹੈ, ਪਾ ਅਗਲੀ ਕਬੱਡੀ। ਲਓ ਖੇਡ ਮੈਦਾਨ ਦੇ ਵਿੱਚ ਬ੍ਰਹਮ ਵਾਲੀ ਹੈ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਸਤਾਦ ਜੀ ਕਰਿਓ ਗੱਲ ਨੌਜਵਾਨ ਦੀ ਕਬੱਡੀ ਦੀ।
ਲਓ ਗੋਲਡੀ ਬ੍ਰਹਮ ਵਾਲੀਆ, ਗੋਰਾ ਰਿਸ਼ੋ ਰੰਗ ਹੈ, ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਬ੍ਰਹਮ ਵਾਲੀਆ ਵਧਦਾ ਹੋਇਆ। ਆਹ ਦੇਖਦੇ ਵੀ ਕੌਣ ਲਾਊ ਜਫਾ। ਇਧਰ ਪਾਸੇ ਪੁਰਾਣੇ ਵਾਲੀ ਹੈ ਗਿੱਦੜ ਪਿੰਡੀ ਵਾਲਾ ਦਵਿੰਦਰ, ਕਿ ਦਵਿੰਦਰ ਆ ਨੀ ਲੋੜ ਸਾਨੂੰ ਬਹੁਤੀ ਆ ਕਮਾਈਆਂ ਦੀ, ਪਲ ਪਲ ਮੌਤ ਹੁੰਦੀ ਜ਼ਿੰਦਗੀ ਜੁਦਾਈਆਂ ਦੀ, ਛੱਡ ਕੇ ਤੂੰ ਦੇਸ਼ ਬਾਹਰਲਾ ਮਿੱਟੀ ਆਪਣੇ ਵਤਨ ਦੀ ਸੰਭਾਲ। ਲਾਓ ਕਦੇ ਲੋਕ ਗੀਤਾਂ ਦੇ ਵਿੱਚ, ਲੋਕ ਕਥਾਵਾਂ ਦੇ ਵਿੱਚ, ਲੋਕ ਬੋਲੀਆਂ ਦੇ ਵਿੱਚ ਗੱਲਾਂ ਹੋਈਆਂ ਨੇ। ਕੋਟ ਭਾਈ ਪਿੰਡ ਆ ਮੁੰਡੇ ਦਾ, ਰੇਡ ਪਾਉਂਦਾ ਹੋਇਆ ਹਰਪ੍ਰੀਤ ਸਿੰਘ ਨਾਮ ਹੈ। ਲਓ ਹੈਪੀ ਕੋਟ ਭਾਈ ਵਾਲਾ, ਦੇਖਦੇ ਵੀ ਕਿਹੋ ਜਿਹਾ ਕਮਾਲ ਕਰਦਾ ਹੈ। ਇਧਰੇ ਪਾਸੇ ਪਿੰਡ ਮਾਲਵਾ ਕਬੱਡੀ ਕਲੱਬ ਐਫ ਸਪੋਰਟ ਦੇ ਵਾਸਤੇ ਬਹੁਤ ਵਧੀਆ ਨੰਬਰ ਜੋੜਦਾ ਹੋਇਆ। ਲਓ ਗਗਨ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਗਗਨਦੀਪ ਸਿੰਘ, ਬਾਬਰਪੁਰ ਪਿੰਡ ਹੈ। ਫਿਰ ਤਾਂ ਕਹਿੰਦਾ ਸਾਡੇ ਏਰੀਏ ਦਾ ਆਹ ਨੌਜਵਾਨ ਹੈ, ਮਲੌਦ ਦਾ ਏਰੀਆ ਹੈ, ਮਲੌਦ ਰੋੜੀਆਂ ਦਾ। ਲਓ ਇਸ ਸਮੇਂ ਗਗਨਦੀਪ ਸਿੰਘ ਲਓ ਪਾਉਂਦਾ ਹੋਇਆ ਰੇਡ ਤੇ ਦੂਸਰੇ ਪਾਸੇ ਫਿਰ ਪੁਰਾਣੇ ਵਾਲੀ ਹੈ, ਐਨ ਕੋਸ਼ਿਸ਼ ਕਰਦਾ ਹੋਇਆ ਡੱਕ ਲੈਣ ਦੀ। ਅਗਲੀ ਕਬੱਡੀ ਪਾਉਣ ਦੇ ਵਾਸਤੇ ਬੌਲੀਆਂ ਵਾਲਾ, ਦੇਖਦੇ ਵੀ ਮੱਤਾ ਵਾਧਾ ਹੋਇਆ ਕਬੱਡੀ ਖਿਡਾਰੀ ਐਨ ਕਿਹੜੇ ਅੰਦਾਜ਼ ਦੇ ਨਾਲ ਕੌਣ ਕਿ ਕੱਪੜੇ ਲਾਹ ਕੇ ਵਿੱਚ ਮੈਦਾਨੇ ਸ਼ੂਕਦੇ ਹੀ ਨੇ ਆਉਂਦੇ, ਆਹ ਚਮਕਦੇ ਪਿੰਡਿਆਂ ਉੱਤੇ ਯਾਰੋ ਮਸਲ ਗੀਤ ਨੇ ਗਾਉਂਦੇ। ਖਿਡਾਰੀ ਖੇਡ ਕਬੱਡੀ ਦੇ ਪੂਰਾ ਹੁਨਰ ਵਿਖਾਉਂਦੇ ਨੇ, ਕਈ ਰੇਡਾਂ ਪਾਉਂਦੇ ਨੇ ਤੇ ਕਈ ਜੱਫੇ ਲਾਉਂਦੇ ਨੇ। ਕਾਲਾ ਰਸ਼ੀਦ ਜੀ ਗੱਲ ਕਰਦੇ ਹੋਏ, ਲਓ ਪਈ ਹੋਈ ਰੇਡ ਮੱਤੇ ਦੀ,
ਵਾਹ ਉਹ ਸੋਹਣੇ ਮਤਾ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਏ। ਫਰੈਂਡ ਸੱਗੋ ਦੇ ਸਾਡੇ ਵੀਰ ਪੰਮਾ ਰਾਏਵਾਲ ਸਕਦੌਲ ਦਾ ਵੱਡਾ ਧੰਨਵਾਦ ਹੈ। ਹਰ ਸਾਲ ਇਹ ਵੀਰ ਵੱਡਾ ਕਬੱਡੀ ਕੱਪ ਕਰਵਾਓਗੇ, ਇਤਿਹਾਸ ਸਿਰਜਦੇ ਨੇ। ਰਾਜ ਧਾਲੀਵਾਲ ਜੀ ਸਾਡੇ ਦਰਮਿਆਨ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਹੈ। ਬਹੁਤ ਸਤਿਕਾਰਯੋਗ ਸ਼ਖਸੀਅਤ ਹੈ ਸਾਡੀ ਕਮਿਊਨਿਟੀ ਦੀ, ਬਹੁਤ ਬਹੁਤ ਧੰਨਵਾਦ। ਰਾਜ ਧਾਲੀਵਾਲ ਜੀ ਸਾਡੇ ਦਰਮਿਆਨ ਪੁੱਜੇ ਨੇ। ਅਗਲੀ ਕਬੱਡੀ ਗਗਨ ਪਾਉਣ ਦੇ ਲਈ ਵਾਧਾ ਹੋਇਆ। ਚੱਲ ਵੀ ਨੌਜਵਾਨ ਪਾ ਅਗਲੀ ਕਬੱਡੀ ਕਿ ਮੁੱਲ ਪੈਣ ਸ਼ਰੀਰਾਂ ਦੇ ਜਿਨ੍ਹਾਂ ਨੇ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਰਾਜੇ ਖੇਲੇ ਹੱਟ ਪਾਸੇ ਲੁੱਡੀਆਂ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਆਨ ਜਵਾਨੀ ਲੁੱਡੀਆਂ ਪਾਉਂਦੀ ਹੋਈ। ਕੌਡੀ ਨਾਲ ਪੰਜਾਬੀਆਂ ਨੂੰ ਇਸ਼ਕ ਡਾਢਾ, ਜਿਵੇਂ ਮੱਕੀ ਦੀ ਰੋਟੀ ਨਾਲ ਮੱਖਣ ਤੇ ਸਾਗ ਦਾ ਏ। ਪੰਜ ਦਰਿਆਵਾਂ ਦੀ ਗੋਦ ਵਿੱਚ ਖੇਡ ਜਨਮੀ, ਪੰਜਾਬੀ ਪੁੱਤਰਾਂ ਵਾਂਗ ਇਸ ਨੂੰ ਪਾਲਦਾ ਏ। ਜਿੱਥੇ ਜਾਵਾਂਗੇ ਉੱਥੇ ਨਾਲ ਲੱਗੇ, ਗਿੱਧਾ ਭੰਗੜਾ ਸ਼ੌਕ ਕਮਾਲਦਾ ਏ। ਵਿੱਚ ਪ੍ਰਦੇਸਾਂ ਦੇ ਬਿਲਕ ਤੱਕ ਲੈ ਟੌਰ ਪੰਜਾਬ ਦਾ ਠਾਠਾ ਪਿਆ ਮਾਰਦਾ ਏ। ਆਹ ਪਿੰਦੇ ਦੀ ਰੇਡ ਪਈ ਹੋਈ, ਆਹ ਦੂਸਰੇ ਪਾਸੇ ਥਾਬਲ ਕੇ ਵਾਲਾ ਕੋਸ਼ਿਸ਼ ਕਰਦਾ ਹੈ ਡੱਕ ਲੈਣ ਦੀ, ਪੁਆਇੰਟ ਧਾਵੀ ਦਾ।
ਰਾਜ ਸਿੰਘ ਜੀ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਆ ਜਿਹੜੀ ਗਰਾਊਂਡ ਤੁਸੀਂ ਕਬੱਡੀ ਨੂੰ ਦਿੱਤੀ ਹੈ, ਸੋ ਸਾਰੀ ਕਬੱਡੀ ਜਗਤ ਵੱਲੋਂ, ਸਾਰੀ ਪੰਜਾਬੀ ਇੰਡੀਅਨ ਕਮਿਊਨਿਟੀ ਵੱਲੋਂ ਤੁਹਾਡਾ ਬਹੁਤ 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 ਧੰਨਵਾਦ ਹੈ। ਸਵਾਗਤ ਕਰਦੇ ਹਾਂ, ਜੀ ਨੂੰ ਆਖਦੇ ਹਾਂ। ਰਾਜ ਸਿੰਘ ਜੀ ਧਾਲੀਵਾਲ ਸਾਹਿਬ ਸਾਡੇ ਕਾਉਂਸਲਰ ਸਾਡੇ ਕੋਲ ਉਚੇਚੇ ਤੌਰ ਤੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ। ਈਗਲ ਕਬੱਡੀ ਕਲੱਬ ਦੇ ਸਾਰੇ ਪ੍ਰਬੰਧਕਾਂ ਵੱਲੋਂ ਨਿੱਘਾ ਸਵਾਗਤ ਕਰਦੇ ਹਾਂ। ਲਓ ਇਧਰਲੇ ਪਾਸੇ ਹਰਪ੍ਰੀਤ ਲੰਬੜ ਸਿੱਧਵਾਂ ਵਾਲਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਤੇ ਗੋਰਾ ਹੈ ਭੈਣੀ ਵਾਲਾ, ਭੈਣੀ ਬਾਈਆਂ ਵਾਲਾ ਮੈਦਾਨ ਦੇ ਵਿੱਚ ਦੇਖਦੇ ਵੀ ਕਮਾਲ ਦਾ ਕਬੱਡੀ ਖਿਡਾਰੀ ਤੇ ਜੰਡਿਆਲੇ ਦੇ ਲਾਗੇ ਕਰਕੇ ਥਾਬਲ ਕੇ ਪਿੰਡ ਹੈ, ਉੱਥੋਂ ਦਾ ਲੱਕੀ ਕੋਸ਼ਿਸ਼ ਕਰਦਾ ਹੈ ਅਗਲੀ ਰੇਡ ਪਾਉਣ ਦੇ ਵਾਸਤੇ ਗੋਲਡੀ ਬ੍ਰਹਮ ਵਾਲੀਆ।
ਅਗਲੀ ਕਬੱਡੀ ਗੋਲਡੀ ਬ੍ਰਹਮ ਵਾਲੀ ਆ ਪਾਉਣ ਦੇ ਲਈ ਵਾਧਾ ਹੋਇਆ। ਆਵੇ ਨੌਜਵਾਨ ਕਬੱਡੀ, ਇੱਕ ਪਾਸੇ ਕਹਿੰਦੇ ਦਵਿੰਦਰ ਹੈ ਗਿੱਦੜ ਪਿੰਡੀ ਵਾਲਾ ਹੈ, ਨਾਲ ਨਿੱਕਾ ਹੈ, ਲਾਓ ਕਰਦਾ ਟਰਾਈ ਡੱਕਣ ਦੀ ਰੱਖਣ ਦੀ ਇਹ ਨੌਜਵਾਨ ਗੱਭਰੂ, ਪਰ ਗੋਲਡੀ ਮੇਰੇ ਵੀਰੋ ਬ੍ਰਹਮ ਵਾਲੀ ਹੈ। ਇਸ ਸਮੇਂ ਵੇਖਦਾ ਵੀ ਪੁਆਇੰਟ ਕਿਸ ਖਿਡਾਰੀ ਦੇ ਹਿੱਸੇ ਜੁੜਦਾ ਹੈ। ਲਓ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ ਕਿ ਰੇਡਰ ਦੇ ਲਈ ਭਾਅ ਜ਼ਰੂਰੀ, ਜਾਫੀ ਦੇ ਹੱਥ ਪੱਕੇ, ਜਾਫੀ ਹੋ ਗਈ ਮੰਨਿਆ ਜਾਵੇ, ਲੋਕ ਵੀ ਰੇਡ ਨੂੰ ਮੰਨਦੇ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਨੌਜਵਾਨ ਗੱਭਰੂ ਵਾਧਾ ਹੋਇਆ। ਮੱਲੀਆਂ ਵਾਲਾ ਬੋਗਾ, ਹੁਣ ਕੌਣ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਆਇਆ ਨੌਜਵਾਨ ਸਾਬੀ ਦਾ ਪਿੰਡ ਇਸ ਸਮੇਂ ਬੁੱਗਾ ਮੱਲੀਆਂ ਵਾਲਾ ਹੈ, ਪਰ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ। ਚੱਲ ਵੀ ਨੌਜਵਾਨ ਹੈ, ਪਾ ਅਗਲੀ ਕਬੱਡੀ। ਲਓ ਗਗਨ ਇਸ ਸਮੇਂ ਨੌਜਵਾਨ ਗੱਭਰੂ ਮਲੌਦ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਚਿੱਠੀ ਖੰਨੇ ਤੋਂ ਦਵਿੰਦਰਾ ਵਰੰਗ ਆਊਗੀ, ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ, ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ। ਦਵਿੰਦਰ ਗਿੱਦੜਪਿੰਡੀ ਤੇ ਨੌਜਵਾਨ ਗਗਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜ ਗਏ। ਉਸਤਾਦ ਜੀ ਕਰਿਓ ਗੱਲ ਇਸ ਨੌਜਵਾਨ ਦੀ ਕਬੱਡੀ ਦੀ।
ਲਾਓ ਮਾਤਾ ਫਿਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਬੌਲੀਆਂ ਵਾਲਾ, ਬੌਲੀਆਂ ਵਾਲਾ ਵਾਧਾ ਹੋਇਆ ਕਬੱਡੀ ਖਿਡਾਰੀ। ਵਾਹ ਪਈ ਹੋਈ ਰੇਡ, ਆਂ ਦੇਖਦੇ ਵੀ ਜ਼ੋਰ ਲੱਗਦਾ ਹੋਇਆ ਜੋਸ਼ੀਲੇ ਦੇ ਕਬੱਡੀ ਖਿਡਾਰੀ। ਹੁਣ ਕਿਹੜਾ ਕਿਹੜੇ ਅੰਦਾਜ਼ ਦੇ ਨਾਲ ਫਿਰ ਲਾਊਗਾ ਜੱਫਾ ਬਲੇਰ ਖਾਨਪੁਰੀਆ ਮੱਲੀਆਂ ਵਾਲਾ ਜਾਂ ਕਿ ਨੌਜਵਾਨ ਦੇਖਦੇ ਵੀ ਇਸ ਸਮੇਂ ਮਨੀ ਵਰਗੇ ਤਿਆਰ ਬਰ ਤਿਆਰ ਨੇ ਦੌਲੋ ਨੰਗਲ ਚਾਹੇ ਥਾਬਲਗੇ ਵਾਲਾ। ਲਓ ਇਧਰਲੇ ਪਾਸੇ ਬਲੇਰ ਖਾਨਪੁਰ ਵਾਲਾ ਨੌਜਵਾਨ ਪਿਆਰਾ ਕੋਸ਼ਿਸ਼ ਕਰਦਾ ਤੇ ਪੁਆਇੰਟ ਦਾ ਵੀਰਾ। ਸੁਰਖਪੁਰੀ ਕੀਪੇ ਦੀ ਅਗਵਾਈ ਹੈ, ਖੁਰਦਾ ਵਾਲੇ ਜੱਗ ਪਹਿਲਵਾਨ ਉਹਨਾਂ ਦੀ, ਸਾਹ ਸੁਖਵੀਰ ਸਿੰਘ ਖਾਲਸਾ ਜੀ ਉਹਨਾਂ ਦੀ ਅਗਵਾਈ ਇਸ ਟੀਮ ਦੇ ਵਾਸਤੇ। ਔਰ ਜੰਬੋਲੀਏ ਜੀਤੇ ਦਾ ਅੱਜ ਮਾਨ ਸਨਮਾਨ ਵੀ ਕੀਤਾ ਜਾਊਗਾ। ਮੈਂ ਸਾਰੇ ਸਹਿਯੋਗੀਆਂ ਦਾ, ਸਾਥੀਆਂ ਦਾ, ਜੀਪੀ ਕਬੱਡੀ ਕਲੱਬ ਵਾਲਿਆਂ ਦਾ ਧੰਨਵਾਦ ਕਰਦਾ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਗਗਨ ਨਾਗਰਾ ਵਾਧਾ ਹੋਇਆ ਕਬੱਡੀ ਖਿਡਾਰੀ। ਪਈ ਰੇਡ ਤੇ ਦੇਖਦੇ ਵੀ ਕੌਣ ਕੌਣ ਇਧਰਲੇ ਪਾਸੇ ਲਾਉਂਦਾ ਜੱਫਾ। ਇਹ ਹੈ ਅਖਾੜੇ ਵਾਲਾ ਨਿੱਕਾ, ਦੇਖਦੇ ਵੀ ਡੱਕਣ ਦੀ ਕੋਸ਼ਿਸ਼ ਕਰਦਾ। ਵੱਡਾ ਤਜਰਬਾ, ਲੰਮਾ ਸਮਾਂ ਐਮ ਸਪੋਰਟ ਦੀ ਖੇਡ ਕਲੱਬ ਦੇ ਵਾਸਤੇ ਖੇਡਿਆ। ਹਰਦੀਪ ਫੂਲ ਉਹਨਾਂ ਨੂੰ, ਬਿੰਦਰ ਜਗਰਾ ਉਹਨਾਂ ਨੂੰ, ਮਾਨਦੀਪ ਉਹਨਾਂ ਨੂੰ ਇਸ ਨੌਜਵਾਨ ਦੀ ਖੇਡ ਦੇ ਉੱਪਰ ਆਹ ਇਸ ਸਮੇਂ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਸਾਨ ਵਰਗਾ ਜਾਫੀ, ਪਰ ਦੂਸਰੇ ਪਾਸੇ ਤਿੱਖਾ ਜਿਹਾ ਕਬੱਡੀ ਖਿਡਾਰੀ। ਚੱਲ ਵੀ ਪਿੰਦਾ ਟਾਈਗੋ ਅਗਲੀ ਕਬੱਡੀ ਪਾਉਣ ਦੇ ਵਾਸਤੇ ਰਸੂਲਪੁਰੀ ਹੈ, ਤਿਆਰ ਬਰ ਤਿਆਰ ਕਬੱਡੀ ਖਿਡਾਰੀ। ਦੇਖਦੇ ਵੀ ਕੌਣ ਇਹਦੇ ਪਾਸੇ ਫਿਰ ਲਾਊਗਾ ਜੱਫਾ। ਚਾਰ ਨੇ ਜੀਪੀ ਕਬੱਡੀ ਕਲੱਬ ਦੇ ਤਿਆਰ ਬਰ ਤਿਆਰ ਖਿਡਾਰੀ। ਕਾਲਾ ਰਸ਼ੀਦ ਦੀ ਗੱਲ ਕਰਦੇ ਹੋਏ
ਅਗਲੀ ਕਬੱਡੀ ਪਿੰਦਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਹਲਕੇ ਹਲਕੇ ਪੱਬ ਧਰ ਰਿਹਾ ਹੈ। ਚਾਰ ਜਾਫੀਆਂ ਵਿੱਚੋਂ ਭੋਲਾ ਤੇ ਬੁੱਗਾ, ਕੌਣ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਲਓ ਖੇਡ ਮੈਦਾਨ ਦੇ ਵਿੱਚ ਪਿੰਦੇ ਦੀ ਪਈ ਹੋਈ ਕਬੱਡੀ ਤੇ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਏ। ਵਾਹ ਪਿੰਦੇ ਹੈ, ਕਹਿੰਦੇ ਇਹ ਨੌਜਵਾਨ ਗੱਭਰੂ ਰਸੂਲਪੁਰੀ ਹੈ, ਕੌਂਕਿਆਂ ਦਾ ਏਰੀਆ, ਜਗਦੀਪ ਵਰਗੇ, ਬਾਜ ਵਰਗੇ, ਸੋਨੀ ਵਰਗੇ, ਸੰਦੀਪ ਵਰਗੇ ਮਹਾਨ ਕਬੱਡੀ ਖਿਡਾਰੀਆਂ ਦਾ ਏਰੀਆ ਹੈ। ਕਹਿੰਦੇ ਗੱਗੀ ਲੋਪੋਂ ਵਾਲਾ ਹੈ, ਸਵਰਗੀ ਮਹਾਨ ਕਬੱਡੀ ਖਿਡਾਰੀ ਉਸ ਏਰੀਆ ਦਾ ਹੋਇਆ ਹੈ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਲੰਬੜ ਹੈ, ਸਿੱਧਵਾਂ ਵਾਲਾ ਹੈ, ਲੱਡੂ ਮਹਾਨ ਕਬੱਡੀ ਖਿਡਾਰੀ ਜੱਸੇ ਕਾਕੜ ਦਾ ਪਿੰਡ ਤੇ ਦੂਜੇ ਪਾਸੇ ਗਿੱਦੜਪਿੰਡੀ ਵਾਲਾ ਦਵਿੰਦਰ ਟਰਾਈ ਕਰਦਾ ਹੈ। ਪੁਆਇੰਟ ਰੇਡਰ ਦੇ ਹਿੱਸੇ ਜੁੜ ਗਏ। ਚੱਲ ਵੀ ਨੌਜਵਾਨ ਹੈ, ਪਾ ਅਗਲੀ ਕਬੱਡੀ। ਲਓ ਖੇਡ ਮੈਦਾਨ ਦੇ ਵਿੱਚ ਕਿ ਲਿਸ਼ਕਦੇ ਨੇ ਪਿੰਡੇ, ਪੈਣ ਪੱਟਾਂ ਵਿੱਚ ਘੁੱਗੀਆਂ, ਸਾਨਾਂ ਦੇ ਸ਼ਰੀਰਾਂ ਵਿੱਚ ਤਾਕਤਾਂ ਨਹੀਂ ਗੁੱਝੀਆਂ, ਸਾਨਾਂ ਦੇ ਸ਼ਰੀਰਾਂ ਵਿੱਚ ਤਾਕਤਾਂ ਨਹੀਂ ਗੁੱਝੀਆਂ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਗੱਭਰੂ ਵਧਿਆ ਹੋਇਆ। ਇਹ ਬਜਨੀ ਕਬੱਡੀ ਦਾ ਸਟਾਰ ਹੈ, ਭੈਣੀ ਬਾਈਆ ਪਿੰਡ, ਕਹਿੰਦੇ ਜ਼ਿਲ੍ਹੇ ਬਠਿੰਡੇ ਦਾ ਪਿੰਡ ਹੈ, ਭਾਈ ਰੂਪੇ ਦਾ ਕਰਨ ਬੜਾ ਮਹਾਨ ਕਬੱਡੀ ਖਿਡਾਰੀ ਬਜਨੀ ਕਬੱਡੀ ਦਾ ਹੋਇਆ ਹੈ, ਰਾਮਪੁਰੇ ਦੇ ਰਿੱਕੀ ਵਰਗੇ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਗੋਰਾ ਲੱਖਾਂ ਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜ ਗਏ। ਚੱਲ ਵੀ ਨੌਜਵਾਨਾਂ, ਪਾ ਅਗਲੀ ਕਬੱਡੀ ਕਿ ਇਹ ਪਿੰਡ ਦਾ ਅਵਤਾਰ ਵੀ ਯਾਰੋ ਸੱਚੀਆਂ ਗੱਲਾਂ ਕਹਿੰਦਾ, ਨਹੀਂ ਲੱਭਣਾ ਹਰਜੀਤ ਗਵਾਚਾ, ਜੋ ਸੀ ਬਾਜੇ ਖਾਨੇ ਰਹਿੰਦਾ ਹੈ, ਮਲਵਈ ਨੇ ਰੇਡਾਂ ਪਾਉਂਦੇ ਤੇ ਫਿਰ ਮਾਝੀ ਜੱਫੇ ਲਾਉਂਦੇ, ਚਾਰੇ ਪਾਸੇ ਧੁੰਮਾਂ ਪਾਉਂਦੇ, ਪੁੱਤ ਦਵਾਬੀਆਂ ਦੇ ਆਹ ਕੌਡੀ ਕੌਡੀ ਕਰਦੇ ਫਿਰਦੇ।
ਆਓ ਪੁੱਤ ਪੰਜਾਬੀਆਂ ਦੇ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਨਾ ਰਮਨਾ ਕੋਸ਼ਿਸ਼ ਕਰਦਾ ਹੈ ਇਸ ਸਮੇਂ ਡੱਕਣ ਦੀ ਗੋਲਡੀ ਦੀ ਪਈ ਹੋਈ ਕਬੱਡੀ ਦੇਖਦੇ ਵੀ ਬਹੁਤ ਸ਼ਾਨਦਾਰ ਚੱਲਦਾ ਹੋਇਆ ਪ੍ਰਦਰਸ਼ਨ। ਅਗਲੀ ਕਬੱਡੀ ਪਾਉਣ ਦੇ ਵਾਸਤੇ ਕੋਟ ਭਾਈ ਵਾਲਾ ਹੈਪੀ ਹਰਪ੍ਰੀਤ ਸਿੰਘ ਵਾਧਾ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਮਾਲਵਾ ਕਬੱਡੀ ਕਲੱਬ ਐਮਸੋੜ ਦੀ ਟੀਮ ਦਾ। ਨਾ ਦੂਸਰੇ ਪਾਸੇ ਬਲੇਰ ਖਾਨਪੁਰੀਆ ਕੋਸ਼ਿਸ਼ ਕਰਦਾ ਹੋਇਆ ਸ਼ਾਨਦਾਰ ਜੱਫਾ ਲਾਉਣ ਦੀ। ਅਗਲੀ ਕਬੱਡੀ ਗਗਨ ਤਿਆਰ ਬਰ ਤਿਆਰ, ਗੱਗੀ ਲੋਪੋ ਗੁਲਜ਼ਾਰ ਤੇ ਜਗਦੀਪ ਕੌਂਕੇ ਜੱਫੇ ਯਾਦ ਆਉਂਦੇ ਸ਼ੇਰਪੁਰੀਏ ਗੁੱਕ ਦੇ ਜੀ, ਕੀਪਾ ਬਦਨੀ ਉਪਕਾਰ ਬੁੱਚਕਰ ਸਵਰਨੇ ਵੈਲੀ ਜਿਹੇ ਧੂੜਾ ਰਹੇ ਪੁੱਟ ਦੇ ਜੀ। ਹੀਰੋ ਹੁੰਦਾ ਸੀ ਉਦੋਂ ਅਜਮੇਰ ਜਲਾਲ ਵਾਲਾ, ਰਸੂਲਪੁਰੀਏ ਕਾਲੂ ਵਰਗੇ ਉਦੋਂ ਨਮ ਨਵੇਂ ਸੀ ਉੱਠਦੇ ਜੀ, ਰਸੂਲਪੁਰੀਏ ਕਾਲੂ ਵਰਗੇ ਨਵੇਂ ਸੀ ਉੱਠਦੇ ਜੀ। ਖੇਡ ਕਬੱਡੀ ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ ਵੱਡਾ ਨਾਮ ਰਿਹਾ ਦੁਨੀਆ ਦੇ ਸੁਪਰ ਖਿਡਾਰੀਆਂ ਦਾ। ਲਓ ਅੱਜ ਸੇਵਾਵਾਂ ਅਦਾ ਕਰ ਰਹੇ ਨੇ। ਲਓ ਇਧਰੇ ਪਾਸੇ ਗਗਨ ਇੱਕ ਹੋਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਚੱਲ ਵੀ ਪਾ ਨੌਜਵਾਨਾਂ ਕਬੱਡੀ ਮੱਤਾ, ਇੱਕ ਭੂਲੇ ਕੇ ਦਾ ਮਸ਼ਹੂਰ ਮੱਤਾ, ਇੱਕ ਸ਼ਿਕਾਰ ਵਾਸੀਆਂ ਵਾਲਾ, ਇੱਕ ਆਹ ਦੇਖਦੇ ਵੀ ਅਗਲੀ ਕਬੱਡੀ ਪਾਉਣ ਦੇ ਵਾਸਤੇ ਐਨ ਵੱਖਰੇ ਜਿਹੇ ਅੰਦਾਜ਼ ਨਾਲ ਹਰ ਖਿਡਾਰੀ ਦਾ ਆਪਣਾ ਅੰਦਾਜ਼ ਹੈ ਇਹਨਾਂ ਮੈਦਾਨਾਂ ਦੇ ਵਿੱਚ ਖੇਡਣ ਦਾ ਕਿ ਗੁਰਲਾਲ ਦਾ ਕਰਕੇ ਜਾਦੂ ਹੋਵੇ ਫਿਕਰਾ ਖੜ ਜਾਂਦਾ, ਜੱਸਾ ਮਾਰੇ ਡਾਸ ਦੇ ਨਾਲ ਨੂੰ ਲੱਤੀ ਵੜ ਜਾਂਦਾ, ਜਤਿੰਦਰ ਵੀਰੇ ਕੋਲੋਂ ਕਿਹੜਾ ਰੇਡਰ ਬਚਦਾ ਏ, ਕੀਪਾ ਭਰੇ ਬਗਲ ਸਿਕੰਦਰ ਕੂਹਣੀ ਫੜਦਾ ਏ। ਆਹ ਲਿਸ਼ਕ ਰਹੇ ਨੇ ਪਿੰਡੇ ਮਲ ਮਲ ਤੇਲ ਜਵਾਨਾਂ ਦੇ, ਅੱਜ ਡੋਲਿਆਂ ਉੱਤੇ ਚਲਦੀ ਵੇਖੀ ਹੁਣ ਰੇਲ ਜਵਾਨਾਂ ਦੇ। ਮੱਲੀਆਂ ਵਾਲਾ ਉਸਤਾਦ ਬੋਗਾ ਹਣ ਨਕੋਦਰ ਦੇ ਏਰੀਏ ਦਾ ਕਬੱਡੀ ਖਿਡਾਰੀ ਐਨ ਕੋਸ਼ਿਸ਼ ਕਰਦਾ ਹੋਇਆ। ਇਹ ਹੈ ਮੱਲੀਆਂ ਵਾਲਾ ਬੋਗਾ, ਸ਼ਾਨਦਾਰ ਜੱਫਾ ਲਾਉਂਦਾ ਹੋਇਆ। ਗਗਨ ਦੀ ਰੇਡ ਕਾਲਾ ਰਸ਼ੀਨ ਜੀ ਗੱਲ ਕਰਦੇ ਹੋਏ।
ਅਗਲੀ ਕਬੱਡੀ ਗਗਨ ਖੇਡ ਮੈਦਾਨ ਦੇ ਵਿੱਚ ਆਉਣ ਦੇ ਲਈ ਵਾਧਾ ਹੋਇਆ ਕਿ ਨਿਤ ਨਿਤ ਨਹੀਂ ਦੁਨੀਆ ਤੇ ਆਉਣਾ, ਮਨ ਨੂੰ ਇਹ ਸਮਝਾ ਲੈ, ਲੱਖਾਂ ਵਿੱਚੋਂ ਇੱਕ ਬਣਦਾ ਹੈ ਜੱਟ ਬਾਜੇ ਖਾਨੇ ਵਾਲਾ ਹੈ, ਲੱਖਾਂ ਵਿੱਚੋਂ ਇੱਕ ਬਣਦਾ ਹੈ ਜੱਟ ਬਾਜੇ ਖਾਨੇ ਵਾਲਾ ਹੈ। ਗਗਨ ਕੱਬਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸਾਧੂ ਸਿੰਘ ਦਾ ਪੁੱਤਰ ਨਿੱਕਾ ਆਇਆ ਗਿੱਦੜਵਿੰਡੀ ਪਿੰਡ ਦਾ, ਸਿੱਧਵਾਂ ਬੇਟ ਦਾ ਏਰੀਆ ਹੈ। ਇਸ ਸਮੇਂ ਪੁਆਇੰਟ ਮੇਰੇ ਵੀਰੋ ਨੌਜਵਾਨ ਗਗਨ ਆਪਣੀ ਟੀਮ ਦੇ ਹਿੱਸੇ ਜੁੜ ਗਏ। ਮਹਿੰਦਿਆਣਾ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ। ਲਓ ਖੇਡ ਮੈਦਾਨ ਦੇ ਵਿੱਚ ਆਇਆ ਰਸੂਲਪੁਰੀਆ ਨੌਜਵਾਨ ਪਿੰਦਾ ਕੱਬਡੀ ਪਾਉਣ ਦੇ ਲਈ ਵਾਧਾ ਹੋਇਆ ਬੋਗਾ ਤੇ ਨਾਲ ਕਹਿੰਦੇ ਨੌਜਵਾਨ ਗੱਭਰੂ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਡਬਲ ਟੱਚ ਦੇ ਫੈਸਲੇ ਤੇ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਏ। ਚੱਲ ਵੀ ਨੌਜਵਾਨ, ਪਾ ਅਗਲੀ ਕੱਬਡੀ ਖੇਡ ਮੈਦਾਨ ਦੇ ਵਿੱਚ ਲੰਬੜ ਅਗਲੀ ਕੱਬਡੀ ਪਾਉਣ ਦੇ ਲਈ ਅੱਗੇ ਨੂੰ ਵਾਧਾ ਹੋਇਆ। ਚੱਲ ਵੀ ਨੌਜਵਾਨ, ਪਾ ਅਗਲੀ ਕੱਬਡੀ। ਲਓ ਲੰਬੜ ਖੇਡ ਮੈਦਾਨ ਦੇ ਵਿੱਚ ਅਗਲੀ ਕੱਬਡੀ ਪਾਉਣ ਦੇ ਲਈ ਵਾਧਾ ਹੋਇਆ।
ਸਿੱਧਵਾਂ ਦੋਨਾਂ ਵਾਲਾ ਨੇਕੀ ਵੀਰੇ ਲੱਡੂ ਜੱਸੇ ਨੇ ਮਸ਼ਹੂਰ ਕੀਤਾ ਜਿਵੇਂ ਸਿੱਧਵਾਂ ਨੂੰ, ਤੂੰ ਵੀ ਪਿੰਡ ਆਪਣਾ ਮਸ਼ਹੂਰ ਕਰ ਦੇ। ਆ ਗੁਰਜੀਤ ਤੂੰ ਤਮਾਗਰਾ ਕਰਾ ਦੇ ਬੱਲੇ ਬੱਲੇ, ਨਿਊਜ਼ ਪੇਪਰ ਦਾ ਖੇਡ ਪੰਨਾ ਭਰ ਦੇ। ਆ ਹੈ ਨੌਜਵਾਨ ਲੰਬੜ, ਇੱਕ ਹੋਰ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ ਸਿੱਧਵਾਂ ਦੋਨਾਂ ਵਾਲਾ। ਅਗਲੀ ਰੇਡ ਪਾਉਣ ਦੇ ਵਾਸਤੇ ਗੋਰਾ ਭੈਣੀ ਵਾਲਾ। ਮਾਤਾ ਮੈਦਾਨ ਦੇ ਵਿੱਚ ਪਈ ਹੋਈ ਕੱਬਡੀ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਦੇਖਦਾ ਜ਼ਮਾਨਾ ਹੁਣ ਖੜ ਖੜ ਕੇ, ਕੋਈ ਖੜ ਕੇ ਕੋਈ ਬੈਠ ਕੇ, ਖੇਡ ਕੱਬਡੀ ਦੇ ਸਾਰੇ ਪ੍ਰੇਮੀ ਆਨੰਦ ਮਾਣ ਰਹੇ ਨੇ। ਲਓ ਅਗਲੀ ਪਈ ਹੋਈ ਰੇਡ ਤੇ ਦੇਖਦੇ ਵੀ ਕਿਹੜਾ ਜੱਫਾ ਲਾਉਂਦਾ। ਮੰਨੇ ਪਰਮੰਨੇ ਕੱਬਡੀ ਖਿਡਾਰੀ ਨੇ, ਦੇਖਦਾ ਵੀ ਕੌਣ ਆ। ਦੂਸਰੇ ਪਾਸੇ ਕੋਸ਼ਿਸ਼ ਚੱਲਦੀ ਹੋਈ ਨਾਲੇ ਦੇ ਇੰਦਰਜੀਤ ਦਾ, ਮਨਪ੍ਰੀਤ ਉਹਨਾਂ ਦਾ ਧੰਨਵਾਦ ਹੈ, ਮੱਲੇ ਉਹਨਾਂ ਦਾ ਸ਼ੀਰਾ ਬਤੌਰੇ ਸਕੋਰਰ ਸਾਰੇ ਜ਼ਿੰਮੇਵਾਰੀ ਅਦਾ ਕਰ ਰਹੇ ਨੇ, ਜਿੱਥੇ ਜਿੱਥੇ ਵੀ ਡਿਊਟੀ ਹੈ ਇਹ ਜ਼ਿੰਮੇਵਾਰੀ ਲਾਈ ਹੈ ਸਾਰੇ ਵੀਰ ਅਦਾ ਕਰਦੇ ਹੋਏ। ਲਓ ਅਗਲੀ ਕੱਬਡੀ ਪਾਉਣ ਦੇ ਵਾਸਤੇ ਗੋਲਡੀ ਬ੍ਰਹਮ ਵਾਲੀ ਹੈ। ਗੋਲਡੀ ਕਹਿੰਦੇ ਟਾਂਡੀ ਵਾਲਾ ਫਿੱਡੂ ਦੁਨੀਆ ਦੇ ਵਿੱਚ ਰਿਕਾਰਡ ਪੈਦਾ ਕਰ ਗਿਆ ਔਰ ਗੁਰਦਾਸਪੁਰੀਏ ਸ਼ੱਬੇ ਦਾ ਨਾਮ, ਸੁਰਖਪੁਰੀਏ ਮੰਗੀ ਦਾ ਨਾਮ, ਪੁੱਤ ਬਰਾੜਾਂ ਦੇ ਹਰਜੀਤ ਦਾ ਨਾਮ ਰਹਿੰਦੀ ਦੁਨੀਆ ਦਾ ਖੇਡ ਕੱਬਡੀ ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ। ਲਓ ਇਧਰੇ ਪਾਸੇ ਬੱਲੇ ਬੱਲੇ ਗੋਲਡੀ ਤੇ ਇਸ ਸਮੇਂ ਅਖਾੜੇ ਵਾਲਾ ਨਿੱਕਾ ਕੋਸ਼ਿਸ਼ ਕਰਦਾ ਟੱਕਰਨ ਦੀ। ਆਓ ਹਲਕੀ ਜਿਹੀ ਮੁਸਕਾਨ, ਬਹੁਤ ਵਧੀਆ ਦੇਖਣ ਵਿੱਚ ਚੱਲਦਾ ਹੋਇਆ ਪ੍ਰਦਰਸ਼ਨ, ਪੁਆਇੰਟ ਜੁੜਦਾ ਹੋਇਆ ਧਾਵੀ ਦੇ ਹਿੱਸੇ ਦੇ ਵਿੱਚ। ਅਗਲੀ ਕੱਬਡੀ ਪਾਉਣ ਦੇ ਵਾਸਤੇ ਹੈਪੀ ਹੈਪੀ ਵਾਧਾ ਹੋਇਆ ਕੱਬਡੀ ਖਿਡਾਰੀ।
ਅਗਲੀ ਕੱਬਡੀ ਹੈਪੀ ਕੋਟ ਭਾਈ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਪਈ ਹੋਈ ਕੱਬਡੀ ਤੇ ਕਰਦਾ ਕਹਿੰਦੇ ਟਰਾਈ, ਬੋਲਾ ਬਲੇਰ ਖਾਨਪੁਰੀ ਹੈ, ਪਰ ਪੁਆਇੰਟ ਮੇਰੇ ਵੀਰੋ ਕੋਟ ਭਾਈ ਪਿੰਡ ਵਾਲਾ ਹੈਪੀ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਚੱਲ ਵੀ ਗਗਨ ਸਿੰਘ, ਪਾ ਅਗਲੀ ਕੱਬਡੀ। ਲਓ ਗਗਨ ਖੇਡ ਮੈਦਾਨ ਦੇ ਵਿੱਚ ਅਗਲੀ ਕੱਬਡੀ ਪਾਉਣ ਦੇ ਲਈ ਵਾਧਾ ਹੋਇਆ। ਸਾਡੇ ਵੀਰ ਐਮਐਲਏ ਪਰਮੀਤ, ਸਾਡਾ ਵੀਰ ਵਿਸ਼ੇਸ਼ ਤੌਰ ਤੇ ਸਾਡੇ ਦੇ ਨਾਲ ਪੁੱਜਿਆ, ਬਹੁਤ ਬਹੁਤ ਧੰਨਵਾਦ ਸਾਡੇ ਵੀਰ ਪਰਮੀਤ ਦਾ। ਲਓ ਖੇਡ ਮੈਦਾਨ ਦੇ ਵਿੱਚ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ, ਪੁਆਇੰਟ ਧਾਵੀ ਦੇ ਹਿੱਸੇ ਹੈ ਕਿ ਰੇਡਰ ਦੇ ਲਈ ਭਾਜੀ ਹੁੰਦੀ ਜਾਫੀ ਦੇ ਹੱਥ ਪੱਕੇ, ਜਾਫੀ ਨੂੰ ਮੰਨਿਆ ਜਾਵੇ, ਜੋੜ ਦੀ ਰੇਡ ਨੂੰ ਲੰਮੇ। ਅਗਲੀ ਕੱਬਡੀ ਪਿੰਦਾ ਖੇਡ ਮੈਦਾਨ ਦੇ ਵਿੱਚ ਰਸੂਲਪੁਰੀਆ ਕੱਬਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸਾਡੇ ਵੀਰ ਐਮਐਲਏ ਪਰਮੀਤ ਸਿੰਘ ਦਾ ਵੱਡਾ ਧੰਨਵਾਦ ਹੈ ਜੋ ਸਾਡੇ ਦਰਮਿਆਨ ਪੁੱਜਿਆ ਹੈ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਨੇ। ਲਓ ਖੇਡ ਮੈਦਾਨ ਦੇ ਵਿੱਚ ਡਬਲ ਟੱਚ ਤੇ ਪੁਆਇੰਟ ਪਿੰਦਾ ਆਪਣੀ ਟੀਮ ਦੇ।
ਹਿੱਸੇ ਜੁੜ ਗਿਆ। ਅਗਲੀ ਕਬੱਡੀ ਗਗਨ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ।
ਗਗਨ ਜਲੰਧਰੀਆ ਮੈਦਾਨ ਦੇ ਵਿੱਚ ਰੇਡ ਪਈ, ਇੱਕ ਪਾਸੇ ਨੌਜਵਾਨ ਗੋਗਾ ਔਰ ਦੂਸਰੇ ਪਾਸੇ ਦੀਪ ਢੰਡਰੀਆਂ ਜ਼ਿੰਮੇਵਾਰੀ ਅਦਾ ਕਰ ਰਹੇ ਨੇ। ਸਾਰਿਆਂ ਦਾ ਧੰਨਵਾਦ ਹੈ। ਆ ਪਈ ਹੋਈ ਕਬੱਡੀ ਤੇ ਦੇਖਦੇ ਵੀ ਗਗਨ ਜਲੰਧਰ ਵਾਲਾ ਕਰਦਾ ਕਿਹੋ ਜਿਹਾ ਕਮਾਲ। ਆ ਪਈ ਹੋਈ ਰੇਡ ਤੇ ਹੁੰਦੀ ਹੋਈ ਬੱਲੇ ਬੱਲੇ, ਫੜਾ ਗੁੱਟ ਬਾਈ ਦੀ ਕੈਂਚੀ ਦੇ ਪੁਆਇੰਟ। ਗਗਨ ਇਸ ਸਮੇਂ ਜੀਪੀ ਕਬੱਡੀ ਕਲੱਬ ਸੁਰਖਪੁਰੀ ਕੀਪੇ ਦੀ ਟੀਮ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਗੋਰਾ, ਗੋਰਾ ਫਿਰ ਤਿਆਰ ਬਰ ਤਿਆਰ ਕਬੱਡੀ ਖਿਡਾਰੀ। ਗੋਲ ਜਿਹਾ ਦਾਇਰਾ ਦੋ ਹੱਥਾਂ ਵਿੱਚ ਦਿਸਦੇ ਆਰ ਗੋਲ ਜਿਹਾ ਦਾਇਰਾ ਆਰ ਨਜ਼ਾਰਾ ਜਿਹਾ ਵੱਜਾ ਹੋਇਆ ਆਰ ਮੱਲੀਆਂ ਵਾਲਾ ਬੁੱਗਾ ਕਿ ਤੇਰਾ ਨਕੋਦਰ ਸ਼ਹਿਰ ਮਹਾਨ ਕੁੜੇ ਦੁਆਬੇ ਦੀ ਜਿੰਦ ਜਾਨ ਕੁੜੇ। ਇਸ ਸਮੇਂ ਕੋਸ਼ਿਸ਼ ਕਰਦਾ ਟੱਕਰਨ ਦੀ ਤੇ ਪੁਆਇੰਟ ਕਿੱਧਰਲੇ ਪਾਸੇ ਜਾਊਗਾ ਸਮੇਂ ਨੇ ਫੈਸਲਾ ਕਰਨਾ। ਇਹ ਹੈ ਗੋਰਾ ਨੌਜਵਾਨ ਇੱਕ ਹੋਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ, ਸੁੰਦਰ ਜੀ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਪਾਉਣ ਦੇ ਵਾਸਤੇ ਸਿੱਧਵਾਂ ਦੋਨਾਂ ਵਾਲਾ ਕਪੂਰਥਲੀਆ ਹਰਪ੍ਰੀਤ ਸਿੰਘ ਨਾਮ ਹੈ, ਇਹਨੂੰ ਲੰਬੜ ਕਹਿੰਦੇ। ਇੱਕ ਲੰਬੜ ਡੱਫਰ ਵਾਲਾ ਮਸ਼ਹੂਰ ਖੇਡ ਕਬੱਡੀ ਦੇ ਵਿੱਚ, ਇੱਕ ਨਕੋਦਰੀਆ ਲੰਬੜ। ਲੰਬੜਦਾਰੀ ਦੀ ਮਹੱਤਤਾ ਵੱਖਰੀ ਹੈ ਪੇਂਡੂ ਜੀਵਨ ਦੇ ਵਿੱਚ। ਲਓ ਇਸ ਸਮੇਂ ਲੰਬੜ ਇਹ ਖੇਡ ਕਬੱਡੀ ਦਾ ਲਾਓ ਦਵਿੰਦਰ ਦੇ ਨਾਲ ਮੁਕਾਬਲਾ ਕਰਕੇ ਬਹੁਤ ਵਧੀਆ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ। ਪੰਮੇ ਸ਼ੇਖ ਦੌਲਤ ਦਾ, ਪੰਮਾ ਰਣਸੀਂਹ ਜੀ ਉਹਨਾਂ ਦਾ, ਰਾਮ ਸਿੱਧੂ ਘੋਲੀਏ ਦਾ, ਸੱਤਾ ਕਲਿਆਣ ਜੀ ਉਹਨਾਂ ਦਾ, ਮਨਦੀਪ ਸੁਮਲ ਜੀ ਉਹਨਾਂ ਦਾ, ਬਲਵਿੰਦਰ ਸਿੰਘ ਜੀ ਰਣਸੀ, ਹਰਪ੍ਰੀਤ ਸਿੰਘ ਜੀ ਅੱਚਰਵਾਲ, ਜਸਵੰਤ ਸਿੰਘ ਜੀ ਰਣੀਆ ਤੇ ਗੁਰਿੰਦਰ ਸਿੰਘ ਜੀ ਰਾਣਾ ਸੰਗਰੂਰ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਹੈ। ਈਗਲ ਕਬੱਡੀ ਕਲੱਬ ਦੇ ਇਹ ਸਾਰੇ ਪ੍ਰਬੰਧਕ ਨੇ। ਲਓ ਇਧਰਲੇ ਪਾਸੇ ਅਗਲੀ ਰੇਡ ਪਾਉਣ ਦੇ ਵਾਸਤੇ ਹਰਪ੍ਰੀਤ ਸਿੰਘ ਮੈਦਾਨ ਦੇ ਵਿੱਚ ਵਧਦਾ ਹੋਇਆ ਕੋਟ ਭਾਈ ਵਾਲਾ ਬਲੇਰ ਖਾਨਪੁਰੀਆ ਪਿਆਰਾ ਹੁਣ ਕੋਸ਼ਿਸ਼ ਕਰਦਾ ਟੱਕ ਲੈਣ ਦੀ। ਇਹ ਵੀ ਮੁੰਡਾ ਕਪੂਰਥਲੇ ਕਾਲਾ ਸੰਘਿਆ ਦੇ ਲਾਗੇ ਕਰਕੇ ਆਹ ਵੱਡਾ ਪਿੰਡ ਹੈ ਬਲੇਰ ਖਾਨਪੁਰ। ਲਓ ਇਧਰਲੇ ਪਾਸੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਅਗਲੀ ਰੇਡ ਗੋਲਡੀ।
ਅਗਲੀ ਕਬੱਡੀ ਗੋਲਡੀ ਬ੍ਰਹਮਵਾਲੀਆ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਗੋਲਡੀ ਦੀ ਪਈ ਹੋਈ ਕਬੱਡੀ ਹੈ। ਚਾਰ ਜਾਫੀਆਂ ਦੇ ਵਿੱਚੋਂ ਕੌਣ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਗੱਲ ਸਮੇਂ ਦੀ ਹੋਣੀ ਹੈ, ਮੰਗਲ ਸਮੇਂ ਦੇ ਹੈ। ਚਾਰ ਜਾਫੀ ਹੈ, ਟੀਮ ਮਾਲਵੇ ਦੀ ਹੈ ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ, ਜਿੱਥੇ ਮੇਲਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ। ਲਓ ਗੋਲਡੀ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਚੱਲ ਵੀ ਨੌਜਵਾਨਾਂ ਹੈ ਬਾਹਰਲੀ ਕਬੱਡੀ। ਆਪ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ। ਅਗਲੀਆਂ ਟੀਮਾਂ ਵੀ ਜਲਦੀ ਦੇ ਨਾਲ ਤਿਆਰ ਰਹਿਣ। ਇਸ ਤੋਂ ਮੈਂ ਇਸ ਮੈਚ ਤੋਂ ਫੌਰਨ ਬਾਅਦ ਅਗਲੀਆਂ ਟੀਮਾਂ।